ਦਵਿੰਦਰ ਸਿੰਘ ਜੀ ਬੈਨੀਪਾਲ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਕ ਸਾਡੇ ਛੋਟੇ ਜਿਹੇ ਸੱਦੇ ਤੇ ਸਾਨੂੰ ਇੰਨਾ ਮਾਣ ਬਖਸ਼ਿਆ।
ਪੰਜਾਬ ਦਾ ਆਖਰੀ ਪਿੰਡ ਹੈ ਜੀ ਮਿਰਜ਼ਾਪੁਰ। ਇੱਥੇ ਪਹਿਲਾਂ ਗੁਰਦੁਆਰਾ ਸਾਹਿਬ ਵੀ ਹੈ ਨਹੀਂ ਤਾ ਜੀ।
ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਜੀ ਕਿ ਬੈਨੀਪਾਲ ਸਾਹਿਬ ਗੁਰਦੁਆਰਾ ਸਾਹਿਬ ਨੂੰ ਬੇਲਾਂ ਭੇਂਟ ਕਰ ਰਹੇ ਹੈ।
ਬੈਨੀਪਾਲ ਸਾਹਿਬ ਗਰੁੱਪ ਨੇ ਪੂਰੇ ਨੇ ਬਹੁਤ ਵੱਧ ਚੜ੍ਹ ਕੇ ਸਾਨੂੰ ਮਦਦ ਕਰੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਅਸੀਂ ਅੱਜ ਬੈਨੀਪਾਲ ਗਰੁੱਪ ਦੇ ਨਾਲ, ਜੋ ਕਿ ਉਹਨਾਂ ਨੇ ਇੱਕ ਸੇਵਾ ਦਾ ਬੀੜਾ ਚੱਕਿਆ ਹੋਇਆ ਹੈ, ਪਿੰਡ-ਪਿੰਡ ਜਾ ਕੇ ਉਹ ਗੁਰੂ ਘਰਾਂ ਦੇ ਵਿੱਚ ਜਿੱਥੇ ਵੀ ਬਰਤਨਾਂ ਦੀ ਬੇਲ ਦੀ ਜੋ ਲੋੜ ਪੈਂਦੀ ਹੈਗੀ ਹੈ, ਗੁਰੂ ਘਰਾਂ ਦੇ ਵਿੱਚ ਜਾ ਕੇ ਉਹ ਸੇਵਾ ਪਹੁੰਚਾ ਰਹੇ ਨੇ। ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਵਸੇ ਪਿੰਡ ਮਿਰਜ਼ਾਪੁਰ ਵਿਖੇ। ਤੇ ਮਿਰਜ਼ਾਪੁਰ ਦੇ ਗੁਰੂ ਘਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜੋ ਥਾਲ ਨੇ, ਟਾਪਾ ਏ ਤੇ ਸਮਾਨ ਸਾਰਾ, ਚਮਚੇ ਤੇ ਚਾਹ ਦੀ ਕੇਟਲੀ ਹੈਗੀ ਹੈ। ਤੇ ਦੇਖ ਸਕਦੇ ਹੋ ਅਤੀ ਆਧੁਨਿਕ ਜੋ ਮਸ਼ੀਨ ਹੈ, ਜੋ ਤਵੀਆਂ ਵਾਲੀ ਮਸ਼ੀਨ ਹੈ, ਉਹ ਤੁਸੀਂ ਦੇਖ ਸਕਦੇ ਹੋ। ਸਾਰੇ ਇਹ ਬਰਤਨ ਦਿੱਤੇ ਨੇ। ਤੇ ਗੱਲ ਕਰਦੇ ਆ ਆਪਣੇ ਜੋ ਸਰਪੰਚ ਸਾਹਿਬ ਵੀ, ਜਾਰਜ ਜੀ ਵੀ ਇੱਥੇ ਨਾਲ ਹੀ ਪਹੁੰਚੇ ਹੋਏ ਆ ਤੇ ਉਹਨਾਂ ਨੂੰ ਸਰੋਪੇ ਵੀ ਭੇਂਟ ਕੀਤੇ ਗਏ ਆ। ਗੁਰਚਰਨ ਸਿੰਘ ਜੀ ਸਾਬਕਾ ਸਰਪੰਚ, ਉਹ ਵੀ ਮੌਜੂਦ ਨੇ ਤੇ ਬੈਨੀਪਾਲ ਸਾਹਿਬ ਜੋ ਕਿ ਦਵਿੰਦਰ ਸਿੰਘ ਬੈਨੀਪਾਲ, ਜਿਨ੍ਹਾਂ ਦਾ ਬੈਨੀਪਾਲ ਗਰੁੱਪ ਹੈ, ਉਹ ਆਪ ਹਾਜ਼ਰ ਨੇ ਇੱਥੇ। ਤੇ ਜਾਰਜ ਜੀ, ਅੱਜ ਸੇਵਾ ਲੈ ਕੇ ਆਏ ਆ, ਇਹ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ ਸਾਰੇ ਬੈਨੀਪਾਲ ਗਰੁੱਪ ਦਾ ਜੀ। ਬਾਈ ਜੀ ਸਾਡੇ ਦਰਵਿੰਦਰ ਸਿੰਘ ਜੀ ਬੈਨੀਪਾਲ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਕ ਸਾਡੇ ਛੋਟੇ ਜਿਹੇ ਸੱਦੇ ਤੇ ਸਾਨੂੰ ਇੰਨਾ ਮਾਣ ਬਖਸ਼ਿਆ। ਪਹਿਲਾਂ ਵੀ ਇਹਨਾਂ ਵੱਲੋਂ ਬਹੁਤ ਸਹਿਯੋਗ ਰਿਹਾ ਸਾਡੇ ਗੁਰਦੁਆਰਾ ਸਾਹਿਬ ਨੂੰ।
ਜੀ, ਇਹ ਕਿਵੇਂ ਪਤਾ ਲੱਗਿਆ ਕਿ ਵੀ ਬੈਨੀਪਾਲ ਜੀ ਦਾ ਸੰਪਰਕ ਕਿਵੇਂ ਕੀਤਾ ਤੁਸੀਂ?
ਸੰਪਰਕ ਜੀ ਸਾਨੂੰ ਨਾ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਜੀ ਕਿ ਬੈਨੀਪਾਲ ਸਾਹਿਬ ਗੁਰਦੁਆਰਾ ਸਾਹਿਬ ਨੂੰ ਸਾਨੂੰ ਬੇਲਾਂ ਭੇਂਟ ਕਰ ਰਹੇ ਹੈ। ਇਸ ਲਈ ਸਾਨੂੰ ਪਤਾ ਲੱਗਿਆ, ਸਾਨੂੰ ਭੇਂਟ ਕੀਤੀ ਇਹਨਾਂ ਨੇ। ਬਹੁਤ ਬਹੁਤ ਧੰਨਵਾਦ ਸਾਰੇ ਗਰੁੱਪ।
ਤੇ ਗੁਰਚਰਨ ਜੀ, ਤੁਸੀਂ ਕਿਵੇਂ ਵੇਖਦੇ ਹੋ ਬੈਨੀਪਾਲ ਜੀ ਦੀ ਸੇਵਾ ਨੂੰ, ਇਸ ਨੂੰ?
ਬਹੁਤ ਵਧੀਆ ਸੇਵਾ ਜੀ। ਬਾਈ ਜੀ ਪਿਛਲੇ ਲੰਬੇ ਅਰਸੇ ਤੋਂ ਤਕਰੀਬਨ ਇਲਾਕੇ ਵਿੱਚ ਸੇਵਾ ਨਿਭਾ ਰਹੇ ਹੈ। ਅਸੀਂ ਜੇ ਗੱਲ ਕਰੀਏ, ਪੰਜਾਬ ਦਾ ਆਖਰੀ ਪਿੰਡ ਹੈ ਜੀ ਮਿਰਜ਼ਾਪੁਰ। ਇੱਥੇ ਪਹਿਲਾਂ ਗੁਰਦੁਆਰਾ ਸਾਹਿਬ ਵੀ ਹੈ ਨਹੀਂ ਤਾ ਜੀ। ਸੋ ਨੌਜਵਾਨਾਂ ਨੇ ਇਕੱਠੇ ਹੋ ਕੇ ਬੀੜਾ ਚੁੱਕਿਆ ਗੁਰਦੁਆਰਾ ਸਾਹਿਬ ਬਣਾਉਣਾ। ਉਦੋਂ ਹੀ ਬੈਨੀਪਾਲ ਸਾਹਿਬ ਗਰੁੱਪ ਨੇ ਪੂਰੇ ਨੇ ਬਹੁਤ ਵੱਧ ਚੜ੍ਹ ਕੇ ਸਾਨੂੰ ਮਦਦ ਕਰੀ ਹੈ। ਪੂਰੇ ਇਲਾਕੇ ਵੱਲੋਂ ਵੀ ਪੂਰਾ ਸਹਿਯੋਗ ਰਿਹਾ ਜੀ। ਤੇ ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਅਤੀ ਆਧੁਨਿਕ ਸਮਾਨ ਦੀ ਜਿਹੜੀ ਸੇਵਾ ਹੈ, ਬਾਈ ਉਹਨਾਂ ਨੇ ਕਰੀ ਹੈ। ਸੋ ਵਾਹਿਗੁਰੂ ਅੱਗੇ ਇਹ ਅਰਦਾਸ ਕਰਦਾ ਕਿ ਬਾਈ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਚੜ੍ਹਦੀਆਂ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦੇਖ ਸਕਦੇ ਹੋ ਬੈਨੀਪਾਲ ਜੀ ਦੀ ਟੀਮ ਪਹੁੰਚੀ ਹੋਈ ਹੈ, ਬਾਬਾ ਜੀ, ਬਾਬਾ ਢਾਬੇ ਵਾਲੇ ਤੇ ਬਾਈ ਦੀਸਾ ਜੀ, ਕਿਰਪਾ ਜੀ, ਪੜੌਲ ਤੋਂ ਸੁਦਾਗਰ ਜੀ, ਹੋਰ ਸਾਥੀ ਸਾਰੇ ਪਹੁੰਚੇ ਹੋਏ ਨੇ। ਬੈਨੀਪਾਲ ਜੀ, ਅੱਜ ਤੁਸੀਂ ਆਪਣੀ ਜੋ ਸੇਵਾ ਦੀ ਲੜੀ ਚਲਾਈ ਹੋਈ ਹੈ, ਪਿੰਡ ਮਿਰਜ਼ਾਪੁਰ ਵਿਖੇ ਪਹੁੰਚੇ ਹੋ। ਕਿੰਨੇ ਕੁ ਪਿੰਡ ਤੁਸੀਂ ਹੁਣ ਤੱਕ ਕਵਰ ਕਰ ਚੁੱਕੇ ਹੋ ਤੇ ਕੀ ਕੀ ਤੁਸੀਂ ਚੀਜ਼ ਦਿੰਦੇ ਹੋ?
ਆਪਣਾ ਜੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ।
ਅੱਜ ਅਸੀਂ ਪਿੰਡ ਮਿਰਜ਼ਾਪੁਰ ਆਪਣਾ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ ਵੀ ਹੈਗੇ ਜੀ ਆਪਣਾ, ਇਹਨਾਂ ਨੇ ਫੋਨ ਲਾਇਆ ਸਰਪੰਚ ਸਾਹਿਬ ਨੇ ਵੀ ਸਾਡੇ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਵੀ ਭੱਠੀ ਚਾਹੀਦੀ ਸਾਨੂੰ ਇੱਕ ਜ਼ਰੂਰੀ, ਵੀ ਰੋਟੀ ਵਾਲੀ ਭੱਠੀ ਸਾਡੇ ਹੈ ਨਹੀਂ। ਫਿਰ ਅਸੀਂ ਭੱਠੀ ਬੇਲ ਭਾਂਡਿਆਂ ਦੀ ਅਸੀਂ ਬਸ ਕਿੰਨਾ ਕੁ ਥੋੜ੍ਹਾ ਜਿਹਾ ਸਰਦਾ ਉਨਾ ਕੁ ਆਪਾਂ ਜ਼ਰੂਰ ਦੇ ਰਹੇ ਜੀ।
ਤੇ ਜੇਕਰ ਕਿਸੇ ਨੇ ਗੁਰੂ ਘਰ ਵਾਸਤੇ ਸੇਵਾ ਲੈਣੀ ਹੋਵੇ ਜਾਂ ਤੁਹਾਡੇ ਹੋਰ ਵੀ ਸੇਵਾ ਦੇ ਕੰਮ ਚੱਲ ਰਹੇ ਨੇ, ਕਿਵੇਂ ਸੰਪਰਕ ਕਰਨ ਤੁਹਾਡੇ ਨਾਲ? ਫੋਨ ਨੰਬਰ?
ਹੈਗਾ ਜੀ ਆਪਣਾ ਉਹ ਦਫ਼ਤਰ ਆਪਣਾ P4 road ਤੇ।
ਜੀ।
98765 65518 ਫੋਨ ਨੰਬਰ ਹੈ ਜੀ।
98765 65518 ਤੇ ਸੰਪਰਕ ਕਰਕੇ।
65518। ਹਾਂਜੀ, ਕਿੰਨੇ ਕੁ ਜੋਗੇ ਹੋਊਗੇ ਜ਼ਰੂਰ ਦਊਂਗੇ।
ਜ਼ਰੂਰ ਕਰਾਂਗੇ। ਕਿਆ ਬਾਤ ਹੈ ਜੀ। ਤੇ ਪਿੰਡ ਵਾਸੀ ਵੀ ਪਹੁੰਚੇ ਹੋਏ ਆ, ਸਾਰੇ ਨੌਜਵਾਨ ਸਾਥੀ ਸਾਰੇ ਦੇਖ ਸਕਦੇ ਹੋ ਤੁਸੀਂ। ਤੇ ਗੁਰੂ ਮਹਾਰਾਜ ਦਾ ਸਥਾਨ ਹੈ ਸਾਰਾ ਤੇ ਬਹੁਤ ਹੀ ਵਧੀਆ। ਤੇ ਸੇਵਾਦਾਰ ਜੀ ਨੇ। ਵਾਹਿਗੁਰੂ ਖਾਲਸਾ ਫਤਿਹ ਜੀ।
ਖਾਲਸਾ, ਵਾਹਿਗੁਰੂ।
ਅੱਜ ਸਮਾਜ ਸੇਵੀ ਸੰਸਥਾਵਾਂ ਪਹੁੰਚੀਆਂ ਨੇ, ਕਿਵੇਂ ਦਾ ਲੱਗਦਾ ਇਹਨਾਂ ਦੇ ਕਾਰਜਾਂ ਨੂੰ ਦੇਖ ਕੇ ਤੁਹਾਨੂੰ? ਕੀ ਮੈਸੇਜ ਦੇਣਾ ਚਾਹੁੰਦੇ ਹੋ ਪਬਲਿਕ ਨੂੰ?
ਚੰਗੀ ਗੱਲ ਹੈ ਜੀ, ਹੋਰਾਂ ਨੂੰ ਵੀ ਇੱਦਾਂ ਦੇ ਉੱਦਮ ਕਰਨੇ ਚਾਹੀਦੇ ਨੇ ਜੀ। ਗੁਰੂ ਘਰ ਦੀ ਵੀ ਸੇਵਾ ਕਰੋ, ਹੋਰ ਵੀ ਜਿੰਨੇ ਵੀ ਧਾਰਮਿਕ ਸਥਾਨ ਹੈ, ਮੰਦਰ ਮਸਜਿਦ ਜੋ ਸਾਰੇ ਸਮਾਨ ਧਰਮ ਜੋ ਹੈ ਸਤਿਕਾਰਯੋਗ ਹੈ ਜੀ। ਸੋ ਸਭ ਦਾ ਆਦਰ ਮਾਣ ਕਰੋ, ਸੇਵਾ ਭਾਵਨਾ ਰੱਖੋ ਆਪਣੇ ਦਿਲ 'ਚ, ਸੇਵਾ ਨਾਲ ਹੀ ਅੱਗੇ ਜਾਣਾ ਜੀ। ਬਾਬਾ ਜੀ ਦਾ, ਬੈਨੀਪਾਲ ਸਾਹਿਬ ਦਾ ਬਹੁਤ ਬੜਾ ਯੋਗਦਾਨ ਹੈ ਜੀ। ਇੱਦਾਂ ਹੀ ਅੱਗੇ ਵੀ ਕਰਦੇ ਰਹਿਣ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ, ਜੋ ਸਮਾਜ ਸੇਵੀਆਂ ਦੇ ਲਈ ਇੱਕ ਮੈਸੇਜ ਹੈ। ਛੋਟੇ ਛੋਟੇ ਬੱਚੇ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰ ਹੈ ਬੱਚਿਆਂ ਨੂੰ ਵੀ, ਗੁਰੂ ਘਰ ਦੇ ਨਾਲ ਜੁੜੇ ਹੋਏ ਆ, ਬੜੇ ਸੋਹਣੇ ਸੋਹਣੀਆਂ ਪਰਨੇ ਵੀ ਬੰਨ੍ਹੇ ਹੋਏ ਆ ਤੇ ਦੇਖ ਸਕਦੇ ਹੋ ਤੁਸੀਂ ਬੜੇ ਸੇਵਾ ਦੇ ਰੂਪ ਦੇ ਵਿੱਚ ਪਹੁੰਚੇ ਹੋਏ ਆ ਇੱਥੇ। ਤੇ ਬੱਚਿਆਂ ਦੇ ਵਿੱਚ ਬੜਾ ਉਤਸ਼ਾਹ ਹੁੰਦਾ, ਦੇਖ ਕੇ ਬੜਾ ਅੱਛਾ ਲੱਗਦਾ ਵੀ ਜਦੋਂ ਬਿਲਕੁਲ ਪਛੜੇ ਹੋਏ ਅਸੀਂ ਜੋ ਕਿ ਇਲਾਕੇ ਦਾ ਪਿੰਡ ਕਹਿ ਸਕਦੇ ਹਾਂ ਅਸੀਂ, ਇਹ ਮਿਰਜ਼ਾਪੁਰ ਕਾਫੀ ਸੁਰਖੀਆਂ ਦੇ ਵਿੱਚ ਵੀ ਰਿਹਾ ਹੈਗਾ ਇਹ। ਤੇ ਇੱਥੇ ਗੁਰੂ ਘਰ ਦੀ ਜਿਵੇਂ 2 ਸਾਲ ਤੋਂ ਕਹਿੰਦੇ ਵੀ ਗੁਰੂ ਘਰ ਦੀ ਜੋ ਉਸਾਰੀ ਸ਼ੁਰੂ ਹੋਈ ਸੀਗੀ ਤੇ ਹੁਣ ਸੰਗਤ ਦੇ ਸਹਿਯੋਗ ਦੇ ਨਾਲ, ਜੋ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਬਹੁਤ ਸਫਲਤਾਪੂਰਵਕ ਇੱਥੇ ਜੁੜ ਰਹੇ ਨੇ। ਤੇ ਅੱਜ ਬੈਨੀਪਾਲ ਜੀ ਲੈ ਕੇ ਪਹੁੰਚੇ ਨੇ ਸੇਵਾ। ਤੇ ਹੋਰ ਵੀ ਜੋ ਸਮਾਜ ਸੇਵੀ ਹੈ, ਜੋ ਮੈਸੇਜ ਦਿੱਤਾ ਖਾਲਸਾ ਜੀ ਨੇ ਕਿ ਵੀ ਉਹ ਵੀ ਗੁਰੂ ਘਰਾਂ ਦੇ ਵਿੱਚ ਜਿੱਥੇ ਵੀ ਜਿਹੜੇ ਜਿਹੜੇ ਵੀ ਗੁਰੂ ਘਰ ਹੈ, ਚਾਹੇ ਮੰਦਰ ਹੈ, ਗੁਰਦੁਆਰੇ, ਗਿਰਜੇ ਹੈ, ਮਸਜਿਦਾਂ, ਵੀ ਉੱਥੇ ਜ਼ਰੂਰ ਸੇਵਾ ਦੇਣੀ ਚਾਹੀਦੀ ਹੈ। ਮਿਲਦੇ ਜੀ ਨਵੀਂ ਨਿਊਜ਼ ਦੇ ਨਾਲ, ਫਿਰ ਸੰਪਰਕ ਕਰਦੇ ਜੀ। ਧੰਨਵਾਦ। ਮਾਰਸ਼ਲ ਨਿਊਜ਼ ਤੇ ਬਣੇ ਰਹੋ, ਅਸੀਂ ਬਣਾਂਗੇ ਆਪ ਜੀ ਨਾਲ।